ਅਭਿਆਸ ਜਿਹੜਾ ਇਹ ਕਈ ਵੀਰ ਪੁੱਛਦੇ ਕਿਵੇਂ ਕਰਨਾ, ਭਾਈ ਇਹ ਪੁੱਛਣ ਦੀ ਲੋੜ ਨਹੀਂ ਕਿਵੇਂ ਕਰਨਾ। ਵਾਹਿਗੁਰੂ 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 ਕਰੀ ਚੱਲੋ, ਆਪੇ ਕਦੇ ਨਾ ਕਦੇ ਤਾਂ ਜ਼ਰੂਰ ਬੌੜੇਗਾ ਨਾ। ਉਹ ਬੋਲਾ ਤਾਂ ਹੈ ਨਹੀਂ, ਉਹ ਪਰਖ ਵਾਸਤੇ ਚਿਰ ਜ਼ਰੂਰ ਲਾਉਂਦਾ। ਕਈ ਕਹਿੰਦੇ ਜੀ ਕਿਵੇਂ ਮਿਲ ਪਵੇਗਾ? ਘੜਾ ਸਾਰਿਆਂ ਤੋਂ ਪੋਲੀ ਚੀਜ਼ ਮੰਨੀ ਹੈ, ਮੁੱਕੀ ਮਾਰੀਏ ਟੁੱਟ ਜਾਂਦਾ। ਇੱਟਾਂ ਲਾਈਆਂ ਹੁੰਦੀਆਂ, ਇੱਟਾਂ ਤੇ ਸੀਮੈਂਟ ਉੱਪਰੋਂ ਪਲਾਸਟਰ ਕੀਤਾ ਹੁੰਦਾ, ਪਰ ਜਿੱਥੇ ਹਮੇਸ਼ਾ ਘੜਾ ਰੱਖੀਦਾ ਉਹ ਘੜਾ ਨਹੀਂ ਟੁੱਟਦਾਗਾ, ਉਹ ਪਲਾਸਟਰ ਵਾਲੇ ਥਾਂ 'ਚ ਘਾਸਾ ਪਾ ਦਿੰਦਾ, ਆਪਣੇ ਬੈਠਣ ਵਾਸਤੇ ਜਗ੍ਹਾ ਬਣਾ ਲੈਂਦਾ। ਜੇ ਨਿਤਾ ਪ੍ਰਤੀ ਵਾਹਿਗੁਰੂ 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 ਦਾ ਜਾਪ ਕਰਾਂਗੇ, ਹੌਲੀ ਹੌਲੀ ਗੁਰੂ ਕੇ ਪਿਆਰਿਓ ਇਹ ਹਿਰਦੇ ਰੂਪੀ ਪੱਥਰ ਦੇ ਉੱਪਰ ਕਦੇ ਨਾ ਕਦੇ ਨਾਮ ਰੂਪੀ ਘੜਾ ਆਪਣੇ ਬੈਠਣ ਵਾਸਤੇ ਥਾਂ ਜ਼ਰੂਰ ਬਣਾ ਹੀ ਲਵੇਗਾ। ਇਸ ਵਾਸਤੇ ਕਬੀਰ ਕੇਸੋ ਕੇਸੋ ਕੂਕੀਐ ਨਾ ਸੋਈਐ ਆਸਾਰ, ਰਾਤ ਦਿਵਸ ਕੇ ਕੂਕਣੇ ਕਬੂ ਕੇ ਸੁਣੈ ਪੁਕਾਰ। ਇੰਨੀਆਂ ਬੇਨਤੀਆਂ ਕਰਦਾ ਖਿਮਾ ਦਾ ਜਾਚਕ।